ਸਤਿ ਸ਼੍ਰੀ ਅਕਾਲ ਦੋਸਤੋ, ਮੈਂ manjeet kaur। ਆਪਾਂ ਅੱਜ ਲੈ ਕੇ ਆਏ ਹਾਂ ਇੱਕੀ ਇੰਚ ਬ੍ਰੈਸਟ ਦੀ ਕਾਟ ਕਿਵੇਂ ਪਾਣੀ ਹੈ। ਜਿਵੇਂ ਕਿ ਆਪਾਂ ਨੇ ਸਾਢੇ ਛੇ ਇੰਚ ਤੇਰਾਂ ਤੇਰਾਂ ਇੰਚ ਇਹਨਾਂ ਦਾ ਤੀਰਾ ਤਿਆਰ ਹੈ, ਆਪਾਂ ਨੇ ਸਾਢੇ ਛੇ ਇੰਚ ਲੈਣਾ ਹੈ। ਸਾਢੇ ਛੇ ਇੰਚ ਇੱਥੋਂ ਲੈ ਕੇ ਆਪਾਂ ਤੇ ਨਿਚਲੇ ਪਾਸੋਂ ਵੀ ਆਪਾਂ ਨੇ ਸਾਢੇ ਛੇ ਇੰਚ ਲੈ ਲੈਣੇ ਇੱਕ ਵਾਰੀ। ਸਾਢੇ ਛੇ ਇੰਚ ਲੈ ਕੇ ਆਪਾਂ ਤੇ ਇੱਥੋਂ ਆਪਾਂ ਅੱਧਾ ਇੰਚ ਅੰਦਰ ਨੂੰ ਲੈ ਲੈਂਦੇ ਹਾਂ ਇਸ ਤਰ੍ਹਾਂ। ਤੇ ਆਪਾਂ ਜਿਹੜਾ ਅੰਦਰਲੇ ਪਾਸੇ ਲਿਆ ਸੀ ਨਿਸ਼ਾਨ, ਉਹਦੇ ਨਾਲ ਆਪਾਂ ਇਸ ਤਰ੍ਹਾਂ ਨਿਸ਼ਾਨ ਬਣਾ ਲੈਂਦੇ ਹਾਂ। ਤੇ ਆਪਣਾ ਸਾਢੇ ਸੱਤ ਇੰਚ ਇੱਥੋਂ ਲੈ ਲੈਂਦੇ ਆਪਾਂ, ਬਾਕਸ ਦਾ ਸਾਢੇ ਸੱਤ ਇੰਚ ਲੈ ਲੈਂਦੇ ਹਾਂ ਨੀਚੋਂ ਤੱਕ। ਤੇ ਇੱਥੋਂ ਆਪਾਂ ਇੱਕ ਨਿਸ਼ਾਨ ਲਗਾ ਦਿੰਨੇ ਹਾਂ। ਤੇ ਹੁਣ ਆਪਣੀ ਇੱਕੀ ਇੰਚ ਬ੍ਰੈਸਟ ਤਿਆਰ ਹੈ। ਜਿਵੇਂ ਇੱਕੀ ਇੰਚ ਦਾ ਨਿਸ਼ਾਨ ਲੈ ਕੇ ਆਪਾਂ ਅੱਧਾ ਕੁ ਇੰਚ ਵੱਧ ਲਵਾਂਗੇ, ਗਿਆਰਾਂ ਇੰਚ ਕਰ ਦਾਂਗੇ, ਕਿਉਂਕਿ ਆਪਣੀ ਪਲੋਈਆਂ ਦੇ ਵਿੱਚ ਅੱਧਾ ਇੰਚ ਆਊਗਾ ਹੀ ਆਊਗਾ। ਤੇ ਇਹਨੂੰ ਆਪਾਂ ਜਦੋਂ ਹੁਣ ਬਰਾਬਰ ਲਾਵਾਂਗੇ ਤੇ ਆਪਾਂ ਉੱਪਰੋਂ ਲੈ ਕੇ ਇੱਥੋਂ ਫਿਟਿੰਗ ਤੱਕ ਆਪਾਂ ਇਹਨੂੰ ਬਰਾਬਰ ਕਰ ਲੈਂਦੇ ਹਾਂ ਵੀ ਇਹਦਾ ਅੱਧ ਕਿੰਨਾ ਆਉਂਦਾ ਏ। ਦੋ ਦੋ ਇੰਚ ਆਇਆ ਏ ਦੋਨਾਂ ਪਾਸੇ, ਦੋ ਇੰਚ ਦੂਸਰੇ ਪਾਸੇ ਕਰਕੇ ਆਪਾਂ ਤੇ ਇੰਚ ਕੁ ਅੰਦਰੋਂ ਕਾਟ ਪਾਵਾਂਗੇ ਆਪਾਂ ਇੱਥੋਂ। ਇਸ ਤਰ੍ਹਾਂ ਇਹਦੇ ਨਾਲ ਜੋੜ ਦਾਂਗੇ ਆਪਾਂ ਜਿਹੜੀ ਫਿਟਿੰਗ ਦੀ ਹੈ। ਤੇ ਹੁਣ ਆਪਾਂ ਉੱਪਰੋਂ ਲਵਾਂਗੇ ਸਾਢੇ ਤਿੰਨ ਇੰਚ, ਜਿਵੇਂ ਸਾਢੇ ਸੱਤ ਇੰਚ ਸੀ, ਆਪਾਂ ਇੱਥੋਂ ਸਾਢੇ ਤਿੰਨ ਇੰਚ ਦਾ ਅੱਧ ਲੈ ਲਾਂਗੇ ਇਹਦਾ। ਤੇ ਆਪਾਂ ਜਿਹੜੀ ਇਹ ਫਿਟਿੰਗ ਵਾਲੀ ਨਿਸ਼ਾਨੀ ਹੈ, ਇਹਦੇ ਨਾਲ ਆਪਾਂ ਨੇ ਲਾਣਾ ਹੈ। ਢਾਈ ਇੰਚ ਆਪਾਂ ਅੰਦਰਲੇ ਪਾਸੋਂ ਲੈ ਲੈਂਦੇ ਹਾਂ। ਇਸ ਤਰ੍ਹਾਂ ਆਪਾਂ ਨੇ ਇਹਦੇ ਨਾਲ ਜੋੜ ਲੈਂਦੇ ਹਾਂ। ਤੇ ਹੁਣ ਆਪਾਂ ਇਸ ਨੂੰ cutting ਕਰ ਦਿੰਦੇ ਹਾਂ। ਇਸ ਤਰ੍ਹਾਂ ਫਰੰਟ ਵਾਲਾ ਪੀਸ ਆਪਾਂ ਬਾਅਦ ਵਿੱਚ cutting ਕਰਾਂਗੇ। ਤੇ ਬੈ ਇਕੱਠਾ ਇੱਕ ਵਾਰੀ ਸਾਂਝਾ ਕੱਪੜਾ ਕੱਢ ਲੈਂਦੇ ਹਾਂ ਆਪਾਂ ਤੇ ਅੱਧੇ ਕੁ ਇੰਚ ਦੀ ਕਾਟ ਸਾਂਝੀ ਪਾ ਦਿੰਦੇ ਹਾਂ ਆਪਾਂ ਇਕੱਠੀ ਹੀ ਇਸ ਤਰ੍ਹਾਂ, ਤਾਂ ਕਿ ਆਪਣੇ ਮੋਢੇ ਨਾ ਡਿੱਗਣ। ਤੇ ਹੁਣ ਆਪਾਂ ਪਲੋਈਆਂ ਦੇ ਨਿਸ਼ਾਨ ਲਾਵਾਂਗੇ। ਆਪਾਂ ਸਾਢੇ ਦਸ ਇੰਚ ਤਿਆਰ ਕਰਨੀਆਂ ਨੇ ਪਲੋਈਆਂ, ਤੇ ਆਪਾਂ ਵਿੱਚੇ ਕਾਟ ਦਾ ਪਾ ਕੇ ਆਪਾਂ ਸਾਢੇ ਗਿਆਰਾਂ ਇੰਚ ਤੇ ਨਿਸ਼ਾਨ ਲਾ ਲਿਆ, ਤਾਂ ਕਿ ਆਪਣੇ ਸਾਢੇ ਦਸ ਇੰਚ ਤੇ ਤਿਆਰ ਹੋ ਜਾਣਗੀਆਂ ਪਲੋਈਆਂ। ਅੱਧਾ ਇੰਚ ਕਾਟ 'ਚ ਜਾਊਗਾ ਇੱਥੇ ਸਾਢੇ ਤਿੰਨ ਇੰਚ, ਤੇ ਨਿਚਲੇ ਪਾਸੇ ਆਪਾਂ ਸਾਢੇ ਛੇ ਇੰਚ ਤੇ ਲਾਵਾਂਗੇ। ਤੁਸੀਂ ਸੱਤ ਇੰਚ ਤੇ ਵੀ ਲਾ ਸਕਦੇ ਹੋ, ਹਾਈਟ ਲੰਬੀ ਹੋਵੇ ਜਿਹਦੀ ਉਹਦਾ ਤੁਸੀਂ ਵੱਧ ਲਾ ਲਓ, ਜਿਹਦੀ ਹਾਈਟ ਘੱਟ ਹੋਵੇ ਉਹਨਾਂ ਦੀ ਤੁਸੀਂ ਛੇ ਸਾਢੇ ਛੇ ਇੰਚ ਤੇ ਲਾ ਸਕਦੇ ਹੋ। ਤੇ ਇੱਥੋਂ ਵੀ ਆਪਾਂ ਨੇ ਜਿਹੜਾ ਇਹ ਬਾਕਸ ਦਾ ਖੂੰਜਾ ਆਉਂਦਾ ਸੀ, ਉੱਥੋਂ ਲੈ ਕੇ ਆਪਾਂ ਨੇ ਦੋ ਇੰਚ ਦੀ ਹੀ ਲਾਈ ਨਿਸ਼ਾਨ, ਤੇ ਦੂਸਰੀ ਸਾਈਡ ਤੇ ਵੀ ਆਪਾਂ ਨੇ ਦੋ ਇੰਚ ਤੇ ਲਾਣੇ ਨੇ।
ਜਿੰਨੀ ਆਪਣੀ ਕਮਰ ਆਊਗੀ, ਫਿਟਿੰਗ ਤੋਂ ਅੱਧਾ ਇੰਚ ਛੱਡ ਕੇ ਆਪਣੀ ਸਾਢੇ ਛੇ ਇੰਚ ਤੇ ਕਮਰ ਆਊਗੀ, ਤੇ ਆਪਾਂ ਸੱਤ ਇੰਚ ਤੇ ਇੱਧਰ ਲਾ ਲਿਆ ਇਹ ਨਿਸ਼ਾਨ, ਇਹਦੇ ਨਾਲ ਜੋੜ ਦਾਂਗੇ, ਇਹ ਆਪਣੀ ਕਮਰ ਤੱਕ ਆਊਗਾ। ਤੇ ਹੁਣ ਆਪਾਂ ਫਰੰਟ ਵਾਲੀ ਕਾਟ ਪਾ ਦਿੰਦੇ ਹਾਂ, cutting ਕਰ ਦਿੰਦੇ ਹਾਂ ਪੀਸ ਨੂੰ। ਉਸੇ ਨਿਸ਼ਾਨ ਤੋਂ ਹੀ ਆਪਾਂ ਨੇ cutting ਕਰਨਾ ਹੈ। ਤੇ ਇਹਦੇ ਥੋੜ੍ਹਾ ਥੋੜ੍ਹਾ ਜਿਹਾ ਆਪਾਂ ਨੇ ਅੰਦਰ ਨੂੰ ਕੱਪੜਾ ਲੈ ਜਾਣਾ ਹੈ, ਬਿਲਕੁਲ ਪੈਰ ਪੈਰ ਦਾ ਹੀ ਬਸ ਇਸ ਤਰ੍ਹਾਂ ਕੱਢ ਦਿੰਦੇ ਹਾਂ ਆਪਾਂ। ਤੇ ਅੱਧੇ ਇੰਚ ਦੀ ਕਾਟ ਪਾ ਦਿੰਦੇ ਹਾਂ ਆਪਾਂ ਇੱਥੋਂ। ਇਹ ਆਪਣੀ ਸਾਢੇ ਗਿਆਰਾਂ ਇੰਚ ਤੇ ਪਲੋਈਆਂ ਲਾਈਆਂ ਸੀ ਤੇ ਦਸ ਇੰਚ ਸਾਢੇ ਦਸ ਤੇ ਰਹਿ ਜਾਣਗੀਆਂ। ਤਰੀਕਾ ਕਿਵੇਂ ਦਾ ਲੱਗਿਆ ਜੀ ਦੱਸਿਓ।